ਗੁਰਮੁਖ ਬੰਦੇ ਦਾ ਸੁਭਾਅ ਹੁੰਦਾ ਹੈ ਛੱਜ ਵਰਗਾ, ਮਨਮੁਖ ਬੰਦੇ ਦਾ ਸੁਭਾਅ ਹੁੰਦਾ ਹੈ ਛਾਲਣੀ ਵਰਗਾ, ਜਿਹਦੇ ਨਾਲ ਅਸੀਂ ਘਰਾਂ 'ਚ ਆਟਾ ਛਾਣਦੇ ਹਾਂ। ਗੁਰਮੁਖ ਬੰਦਾ ਤੱਤ ਨੂੰ ਗ੍ਰਹਿਣ ਕਰਦਾ ਹੈ। ਮਹਾਰਾਜ ਜੀ ਕਹਿੰਦੇ ਨੇ ਕਿ ਸਾਂਝ ਕਰੀਜੈ ਗੁਣੇ ਕੇਰੀ, ਛੋਡ ਅਵਗਣ ਚੱਲੀਐ। ਮਹਾਰਾਜ ਦਾ ਬਚਨ ਹੈ ਬਾਣੀ ਦਾ। ਗੁਰਮੁਖ ਬੰਦਾ ਤੱਤ ਨੂੰ ਗ੍ਰਹਿਣ ਕਰਦਾ ਹੈ, ਗੁਣਾਂ ਨੂੰ ਗ੍ਰਹਿਣ ਕਰਦਾ ਹੈ ਤੇ ਅਵਗੁਣ ਛੱਡੀ ਜਾਂਦਾ ਹੈ। ਉਹ ਕਹਿੰਦਾ ਆਪਾਂ ਕੀ ਲੈਣਾ, ਇਹਦੇ ਵਿੱਚ ਅਵਗੁਣ ਹੋਣਗੇ, ਛੱਡ ਦਿਓ ਭਾਈ। ਗੁਣ ਦੀ ਗੱਲ ਕਰ, ਗੁਣ ਹੈ, ਗੁਣ ਨੂੰ ਗ੍ਰਹਿਣ ਕਰਦਾ ਹੈ, ਉਹ ਕਿਸੇ ਦੇ ਅਵਗੁਣ ਗ੍ਰਹਿਣ ਨਹੀਂ ਕਰਦਾ। ਜਿਸ ਤਰ੍ਹਾਂ ਪੁਰਾਤਨ ਸਮਿਆਂ ਦੇ ਅੰਦਰ ਛੱਜ ਵਿੱਚ ਪਾ ਕੇ ਦਾਣੇ ਸੀ ਨਾ ਛੰਡੇ ਜਾਂਦੇ ਹੁੰਦੇ ਸੀ, ਜੋ ਫੋਕ ਹੁੰਦੀ ਸੀ ਉਹ ਬਾਹਰ ਨਿਕਲ ਜਾਂਦੀ ਸੀ, ਤੱਤ ਅੰਦਰ ਰਹਿ ਜਾਂਦਾ ਸੀ। ਦਾਣਾ ਪਿੱਛੇ ਡਿੱਗੀ ਜਾਣਾ, ਤੂੜੀ ਆਦਿ ਬਾਹਰ ਨਿਕਲੀ ਜਾਣੀ ਹੈ ਉੱਥੋਂ। ਗੁਣ ਨੂੰ ਅੰਦਰ ਰੱਖਦਾ ਸੀ, ਤੱਤ ਨੂੰ ਅੰਦਰ ਰੱਖਦਾ ਸੀ, ਤੇ ਜਿਹਦੇ ਵਿੱਚ ਤੱਤ ਨਹੀਂ, ਤੂੜੀ ਆਦਿ ਦਾ ਡੱਕਾ ਹੈ, ਉਹਨੂੰ ਬਾਹਰ ਕੱਢ ਦਿੰਦਾ ਹੈ ਸੱਚ। ਗੁਰਮੁਖ ਵੀ ਇਸੇ ਤਰ੍ਹਾਂ ਕਰਦਾ ਹੈ। ਉਹ ਕਹਿੰਦਾ ਗੁਣਾਂ ਨੂੰ ਗ੍ਰਹਿਣ ਕਰੋ, ਗੁਣ ਧਾਰਨ ਕਰੋ, ਅਵਗੁਣ ਛੱਡ ਦਿਓ ਭਾਈ। ਪਰ ਮਨਮੁਖ ਬੰਦੇ ਦਾ ਸੁਭਾਅ ਹੈ ਛਾਲਣੀ ਵਰਗਾ, ਜਿਹਦੇ ਵਿੱਚ ਆਟਾ ਪਾ ਕੇ ਛਾਣਿਆ ਜਾਂਦਾ ਰੋਜ਼ ਘਰਾਂ 'ਚ। ਆਟਾ ਪਾਓ, ਉਹ ਤੱਤ ਹੈ ਜਿਹੜਾ ਹੇਠਾਂ ਡਿੱਗ ਜਾਂਦਾ ਹੈ, ਫੋਕ ਨੂੰ ਛਾਲਣੀ ਸਾਂਭ ਕੇ ਰੱਖ ਲੈਂਦੀ ਹੈ। ਜੋ ਤੱਤ ਹੈ, ਆਟਾ ਹੈ, ਉਹ ਹੇਠਾਂ ਨਿਕਲ ਗਿਆ, ਛੱਡ ਦਿੱਤਾ ਤੇ ਫੋਕ ਨੂੰ ਸਾਂਭੀ ਬੈਠੀ। ਮਨਮੁਖ ਬੰਦਾ ਇਸੇ ਤਰ੍ਹਾਂ ਲੋਕਾਂ ਦੇ ਅਵਗੁਣ ਇਕੱਠੇ ਕਰਦਾ ਹੈ, ਗੁਣਾਂ ਨੂੰ ਛੱਡ ਦਿੰਦਾ ਹੈ। ਮਹਾਰਾਜ ਕਹਿੰਦੇ ਨੇ, ਲੋਕ ਅਵਗੁਣਾ ਕੀ ਬੰਨ੍ਹੇ ਗੰਠੜੀ, ਗੁਣ ਨਾ ਬਿਹਾਨੇ ਕੋਏ। ਕਹਿੰਦੇ ਉਹ ਅਵਗੁਣਾਂ ਦੀ ਗੰਢ ਬੰਨ੍ਹੀ ਬੈਠਾ ਵਿਚਾਰਾ ਮਨਮੁਖ ਹੈ ਜਿਹੜਾ, ਤੇ ਗੁਣ ਤਾਂ ਉਹਨੇ ਛੱਡ ਦਿੱਤੇ, ਚੰਗਿਆਈਆਂ ਛੱਡ ਦਿੱਤੀਆਂ, ਬੁਰਾਈਆਂ ਇਕੱਠੀਆਂ ਕਰਤੀਆਂ। ਇੱਕ ਗੁਰਮੁਖ ਹੈ ਜਿਹਨੇ ਚੰਗਿਆਈ ਕੋਲ ਰੱਖੀ, ਉਹਨੇ ਬੁਰਾਈ ਛੱਡ ਦਿੱਤੀ। ਕਹਿੰਦਾ ਬੁਰਾਈ ਛੱਡ ਦਿਓ, ਕਿਸੇ ਦਾ ਅਵਗੁਣ ਹੈ ਅਵਗੁਣ ਛੱਡ ਦਿਓ, ਭਲਾ ਕਰ ਕਿਸੇ ਦਾ, ਇਹ ਨਾ ਵੇਖ ਕੇ ਇਹਦੇ ਵਿੱਚ ਆਹ ਅਵਗੁਣ ਹੈ, ਇਹਦੇ ਵਿੱਚ ਉਹ ਅਵਗੁਣ ਹੈ। ਉਹ ਕਹਿੰਦਾ ਨਹੀਂ, ਆਪਾਂ ਕੀ ਲੈਣਾ, ਆਪਾਂ ਭਲਾ ਕਰਨਾ, ਉਹ ਭਲਾ ਕਰਦਾ।
ਸੁਭਾਅ ਹੈ ਮਨੁੱਖਾਂ ਦਾ ਇੱਕ ਸੱਜ ਵਰਗਾ ਮਨੁੱਖ, ਇੱਕ ਛਾਲਣੀ ਵਰਗਾ ਮਨੁੱਖ, ਇੱਕ ਗੁਣ ਨੂੰ ਗ੍ਰਹਿਣ ਕਰਨ ਵਾਲਾ, ਇੱਕ ਅਵਗੁਣ ਨੂੰ ਗ੍ਰਹਿਣ ਕਰਨ ਵਾਲਾ।